ਅਹਿਮਦ ਸਾਬਰੀ ਮੁਸਲਮਾਨ ਹੋਇਆ, ਕੱਟੜ ਮੁਸਲਮਾਨ। ਅੰਦਰ ਰਸ ਨਹੀਂ ਸੀ। ਕਿਸੇ ਆਖਿਆ ਗੁਰੂ ਰਾਮਦਾਸ ਦੇ ਘਰ ਜਾ, ਸਾਂਝਾ ਦਰਬਾਰ ਹੈ। ਜਦੋਂ ਇੱਥੇ ਆਇਆ ਗੁਰਮੁਖੋ, ਉਹ ਜਦੋਂ ਰਸ ਮਾਣਿਆ, ਸਾਡੀ ਕੱਟੜਤਾ ਦੂਰ ਹੋ ਗਈ। ਉਹ ਵੀ ਲਿਖਣ ਤੇ ਮਜਬੂਰ ਹੋ ਗਿਆ। ਕੀ ਲਿਖਦਾ? ਕਹਿੰਦਾ, "ਹਿੰਦੂ को जाते हुए देखा", ਮੈਂ ਵੇਖਿਆ ਹਿੰਦੂ ਵੀਰ ਵੀ ਗੁਰੂ ਰਾਮਦਾਸ ਦੇ ਘਰ ਜਾ ਰਹੇ ਨੇ। "मुसलमान को आते हुए देखा", ਮੈਂ ਕੀ ਵੇਖਿਆ? ਮੁਸਲਮਾਨ ਦਰਸ਼ਨ ਕਰਕੇ ਆ ਰਹੇ ਨੇ। "शूद्र को हलवा खाते हुए देखा", ਜਿਨ੍ਹਾਂ ਲੋਕ ਨੀਵੇਂ ਕਹਿੰਦੇ ਨੇ, ਉਹ ਵੀ ਕੜਾਹ ਪ੍ਰਸ਼ਾਦ ਛਕਦੇ ਪਏ ਨੇ। "सिखों को बाणी गाते हुए देखा", ਅੰਦਰ ਗੁਰੂ ਰਾਮਦਾਸ ਦੇ ਘਰ ਕੀਰਤਨ ਹੋ ਰਿਹਾ, ਸਿੱਖ ਕੀਰਤਨ ਪਏ ਕਰਦੇ ਨੇ। "आबे हयात का सरोवर जहाँ है बहता", ਗੁਰੂ ਰਾਮਦਾਸ ਦੇ ਘਰ ਦੇ ਸਰੋਵਰ ਹੈ। ਕਹਿੰਦਾ, ਸੱਚ ਪੁੱਛੋ ਇਸ ਸੰਸਾਰ ਦੇ ਲੋਕੋ, ਸੱਚ ਪੁੱਛੋ, खुदा यहीं है रहता।
ਬੋਲੇ ਸੋ ਨਿਹਾਲ।